ਅਸੀਂ ਕਿਲ੍ਹੇ ਵਾਲੇ ਮਹਾਰਾਜ ਦੇ ਸਿੱਖ ਆਂ ਤੇ ਧੰਨ ਗੁਰੂ ਗੋਬਿੰਦ ਸਿੰਘ ਦੇ ਵੀ ਨਾਲ ਹੀ ਆਂ, ਰਹਿਤ ਉਹਨਾਂ ਦੀ ਰੱਖੀ ਹੈ। ਬਾਣਾ ਅਸੀਂ ਕਲਗੀਧਰ ਪਾਤਸ਼ਾਹ ਦਾ ਲਾਇਆ, ਪਰ ਸ਼ਸਤਰ ਸਾਨੂੰ ਮਹਾਰਾਜ ਕਿਲ੍ਹੇ ਵਾਲਿਆਂ ਨੇ ਅਜੇ ਨਹੀਂ ਪਵਾਏ, ਤੇ ਫਿਰ ਅਸੀਂ ਸਿੱਖ ਨਾ ਹੋਏ? ਕਹਿੰਦੇ, ਨਹੀਂ, ਤੁਸੀਂ ਸਿੱਖ ਨਹੀਂ। ਕਹਿੰਦੇ, ਅੱਛਾ, ਕਿਉਂ ਨਹੀਂ ਸਿੱਖ? ਤੁਸੀਂ ਕਾਹਦੇ ਸਿੱਖ ਹੋ? ਕਹਿੰਦੇ, ਅਸੀਂ ਸਿਰ ਦਿੱਤਾ ਹੈ ਮਹਾਰਾਜ ਨੂੰ। ਕਹਿੰਦੇ, ਰੋਜ਼ ਹੀ ਦਿੰਦੇ ਹੋ ਕਿ ਇੱਕ ਵਾਰੀ ਦਿੱਤਾ ਜੇ? ਕਹਿੰਦਾ, ਜੀ ਇੱਕ ਵਾਰੀ ਦਿੱਤਾ ਹੈ। ਜਦੋਂ ਅੰਮ੍ਰਿਤ ਛਕਦੇ ਹਾਂ, ਉਦੋਂ ਅਸੀਂ ਸਿਰ ਦਿੰਦੇ ਹਾਂ। ਤੇ ਉਹ ਬਾਬਾ ਸੇਵਾ ਸਿੰਘ ਜੀ ਮਸਤਾਨਾ ਕਹਿੰਦਾ, ਅਸੀਂ ਰੋਜ਼ ਸਿਰ ਦਿੰਦੇ ਹਾਂ ਗੁਰੂ ਨੂੰ, ਰੋਜ਼ ਸਿਰ ਦਿੰਦੇ ਹਾਂ। ਅਸੀਂ ਉਹ ਕਿਵੇਂ? ਕਹਿੰਦੇ, ਗੁਰੂ ਦਾ ਹੁਕਮ ਆ ਕੇਸਾਂ ਸਣੇ ਇਸ਼ਨਾਨ ਕਰਨਾ, ਤੇ ਜਦੋਂ ਕੇਸਾਂ 'ਚ ਜਲ ਪਾਈਦਾ ਨਾ, ਤੇ ਸੀਸ ਆਪਣੇ ਆਪ ਗੁਰੂ ਨੂੰ ਭੇਟਾ ਹੋ ਜਾਂਦਾ ਹੈ। ਰੋਜ਼ ਅਸੀਂ ਸੀਸ ਦਿੰਦੇ ਹਾਂ। ਤੁਸੀਂ ਕੇਸਾਂ 'ਚ ਪਾਣੀ ਪਾਉਂਦੇ ਹੋ, ਜਲ ਪਾਉਂਦੇ ਹੋ ਕੇਸਾਂ 'ਚ? ਤੁਸੀਂ ਅੱਧਾ ਇਸ਼ਨਾਨ ਕਰਦੇ ਜੇ, ਪੂਰਾ ਨਹੀਂ ਕਰਦੇ। ਲਾਜਵਾਬ ਹੋ ਗਿਆ। ਜਵਾਬ ਦੇਣਾ ਵੀ ਕਿਸੇ ਉਸੇ ਨੂੰ ਆਉਂਦਾ ਜਿਹਨੇ ਕੋਈ ਬਚਨ ਕਮਾਇਆ ਹੁੰਦਾ। ਸੋ ਪਿਆਰਿਓ, ਐਸੀ ਪ੍ਰੀਤ ਕਰੋ ਮਨ ਮੇਰੇ, ਆਠ ਪਹਿਰ ਪ੍ਰਭ। ਇਹ ਨਾ ਕਹੀਏ ਵੀ ਸਾਨੂੰ ਮਹਾਰਾਜ ਨਹੀਂ ਵੇਖਦਾ, ਉਹ ਤੇ ਸਦਾ ਹੀ ਸਾਡੇ ਨਾਲ।
ਸਾਧ ਸੰਗਤ ਜੀ, ਇਹਨਾਂ ਨੇ ਕੇਸਾਂ ਦੇ ਜਲ ਦਾ ਬਚਨ ਚੇਤੇ ਕਰਵਾਇਆ। ਸਾਡੇ ਘਰ ਹਜ਼ੂਰ ਵਿਰਾਜਮਾਨ ਤੇ ਭਗਵਤੀ ਵਾਲੇ ਨਾਮਧਾਰੀ। ਸਿਰ ਪੀੜ ਹੁੰਦੀ ਸੀ, ਜਗ੍ਹਾ ਜਗ੍ਹਾ ਦਵਾਈ, ਕੋਈ ਫਰਕ ਨਾ ਪਿਆ। ਉੱਠ ਕੇ ਖਲੋ ਗਏ, ਮਹਾਰਾਜ ਜੀ, ਮੈਂ ਥੱਕ ਗਿਆ, ਸਿਰ ਪੀੜ ਹਟਦੀ ਨਹੀਂ, ਹਟਦੀ ਨਹੀਂ, ਬਹੁਤ ਦਵਾਈ ਲੈ ਚੁੱਕਾ। ਤੇ ਹਜ਼ੂਰ ਫਰਮਾਉਂਦੇ ਨੇ, ਜਦੋਂ ਇਸ਼ਨਾਨ ਕਰਦੇ ਹੋ, ਕੇਸਾਂ 'ਚ ਜਲ ਪਾਉਂਦੇ ਹੋ? ਨਹੀਂ ਮਹਾਰਾਜ ਜੀ, ਉਹ ਤੇ ਨਹੀਂ ਪਾਏ। ਹਜ਼ੂਰ ਫਰਮਾਉਂਦੇ ਨੇ, ਵੇਖੋ, ਨਾ ਕੋਈ ਕਰਮ ਵੇਖਿਆ, ਨਾ ਧਰਮ ਵੇਖਿਆ। ਫਰਮਾਉਂਦੇ ਨੇ, ਜਦੋਂ ਇਸ਼ਨਾਨ ਕਰਨਾ ਹੈ, ਸਭ ਤੋਂ ਪਹਿਲੇ ਖੁੱਲ੍ਹਾ ਜਲ ਕੇਸਾਂ 'ਚ ਪਾਇਆ ਕਰੋ, ਮਿਹਰ ਹੋ ਜਾਏਗੀ। ਉਹਨਾਂ ਨੇ ਸ਼ੁਰੂ ਕੀਤਾ, ਕਹਿੰਦੇ ਮੈਨੂੰ ਪਤਾ ਹੀ ਨਹੀਂ ਲੱਗਿਆ ਮੇਰਾ ਰੋਗ ਗਿਆ ਕਿੱਥੇ। ਇਹ ਮਰਿਆਦਾ ਹਜ਼ੂਰ ਦੀ।